ਵੀ ਲੋਕੋ, ਗੱਲ ਇਹ ਹੈ, ਇਹਨਾਂ ਕੋਲੇ ਪੈਸੇ ਨੇ, ਗੁੰਡਾਗਰਦੀ ਹੈ, ਇਹ ਜਿੱਤੀ ਗਏ ਨੇ, ਕਿੰਨੀ ਵਾਰੀ ਜਿੱਤ ਲਏ, ਸਾਨੂੰ ਤਾਂ ਇੱਕ ਵਾਰੀ Check ਕਰ ਲਓ, ਅਸੀਂ ਆਏ ਆ। ਲੋਕ ਕਹਿੰਦੇ ਯਾਰ 7-8 ਸਾਲ ਪਾਰਲੀਮੈਂਟ 'ਚ ਦੇਖਿਆ, ਇਹ ਸੱਚ ਤਾਂ ਬੋਲਦਾ ਹੈ, ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਸੱਚ ਹੀ ਬੋਲਦਾ ਹੈ, ਚੱਲ ਦੇਖਦੇ ਆ Check ਕਰਕੇ ਇਹਨੂੰ। ਤੁਸੀਂ ਮੈਨੂੰ Check ਕਰ ਲਿਆ ਤੇ ਫਿਰ ਤੁਹਾਡਾ ਫਰਜ਼ ਖਤਮ ਹੋ ਗਿਆ, ਮੇਰਾ ਸ਼ੁਰੂ ਹੋ ਗਿਆ। ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ, ਮੇਰੀ ਸ਼ੁਰੂ ਹੋ ਗਈ। ਫਿਰ ਮੈਂ ਵੀ ਆਪਣੇ ਆਪ ਨਾਲ ਮੈਂ ਅਰਦਾਸ ਕੀਤੀ, ਮੈਂ ਕਿਹਾ ਪਰਮਾਤਮਾ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ, ਹੁਣ ਇਹਨੂੰ ਨਿਭਾਉਣ ਦਾ ਬਲ ਤੂੰ ਹੀ ਦੇਈਂ, ਹੁਣ ਸਮੱਤ ਤੂੰ ਹੀ ਬਖਸ਼ੀਂ, ਵੀ ਲੋਕਾਂ ਦੇ ਹੱਕ 'ਚ ਹੀ ਚੱਲੇ ਪੈਨ। ਬੜੀ ਜਨਤਾ ਦੁਖੀ ਹੋਈ ਪਈ ਹੈ, 75 ਸਾਲ ਹੋ ਗਏ ਆਪਦਿਆਂ ਤੋਂ ਕੁੱਟਾਂ ਖਾਂਦਿਆਂ ਨੂੰ। ਉਦੋਂ ਪਹਿਲਾਂ 200 ਸਾਲ ਉਹ ਤਾਂ ਬਗਾਨੇ ਸੀ, ਅੰਗਰੇਜ਼ਾਂ ਨੇ ਤਾਂ ਲੁੱਟਣਾ ਸੀ ਜੀ, ਉਹ ਤਾਂ ਲੁੱਟਣ ਹੀ ਆਏ ਸੀ, ਆਪਦੇ ਹੀ ਲੁੱਟੀ ਗਏ ਸਨ। ਤਾਂ ਲੋਹੇ ਤੇ ਸੋਨੇ ਦੀ ਬਾਜ਼ਾਰ ਦੇ ਵਿੱਚ ਦੁਕਾਨ ਸੀ ਆਹਮੋ ਸਾਹਮਣੇ। ਹਥੌੜਾ ਲੋਹੇ ਦੇ ਵੀ ਪੈਂਦਾ ਸੀ, ਹਥੌੜਾ ਸੋਨੇ ਦੇ ਵੀ ਪੈਂਦਾ ਸੀ। ਇੱਕ ਦਿਨ ਲੋਹੇ ਤੇ ਸੋਨੇ ਨੇ ਆਪਸ 'ਚ ਗੱਲ ਕੀਤੀ। ਸੋਨਾ ਕਹਿੰਦਾ ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਪਰ ਤੂੰ ਰੌਲਾ ਬਹੁਤ ਪਾਉਣਾ ਯਾਰ, ਸਾਰੇ ਬਾਜ਼ਾਰ 'ਚ ਕਹਿੰਦਾ ਤੇਰਾ ਪਤਾ ਲੱਗ ਜਾਂਦਾ ਵੀ ਤੇਰੇ ਹਥੌੜਾ ਵੱਜਿਆ, ਮੇਰਾ ਪਤਾ ਲੱਗਦਾ ਕਹਿੰਦਾ ਜਦੋਂ ਮੇਰੇ ਹਥੌੜਾ ਵੱਜਦਾ? ਉਹ ਕਹਿੰਦਾ ਭਰਾਵਾ ਹਥੌੜਾ ਦੋਨਾਂ ਦੇ ਵੱਜਦਾ, ਫਰਕ ਇੰਨਾ ਕੁ ਹੈ, ਤੇਰੇ ਤਾਂ ਲੋਹੇ ਦਾ ਹਥੌੜਾ ਵੱਜਦਾ, ਤੂੰ ਸੋਨਾ ਹੈ, ਉਹ ਤਾਂ ਸ਼ਰੀਕ ਹੈ ਤੇਰਾ, ਉਹਨੇ ਤਾਂ ਤੈਨੂੰ ਕੁੱਟਣਾ ਹੀ ਕੁੱਟਣਾ ਹੈ, ਉਹ ਤਾਂ ਸ਼ਰੀਕ ਤਾਂ ਕੁੱਟਦਾ ਹੈ। ਉਹ ਕਹਿੰਦਾ ਮੈਨੂੰ ਦੁੱਖ ਤੇ ਮੈਨੂੰ ਜਿਹੜਾ ਦਰਦ ਜਾਂ ਮੇਰੀਆਂ ਚੀਕਾਂ ਜ਼ਿਆਦਾ ਐਂ ਨਿਕਲਦੀਆਂ ਨੇ, ਓਏ ਮੈਨੂੰ ਮੇਰੇ ਵਾਲੇ ਹੀ ਕੁੱਟੀ ਜਾਂਦੇ, ਓਏ ਲੋਹੇ ਦਾ ਹੀ ਹਥੌੜਾ ਲੋਹੇ ਨੂੰ ਕੁੱਟੀ ਜਾਂਦਾ। ਸਾਨੂੰ ਦੁੱਖ ਇਸ ਗੱਲ ਦਾ, ਸਾਨੂੰ ਸਾਡੇ ਵਾਲੇ ਲੁੱਟੀ ਗਏ ਨੇ, ਬਗਾਨਿਆਂ ਨਾਲ ਤਾਂ ਨਿਪਟ ਲੈਂਦੇ।